ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿੱਤਾਂ, ਹੋਰ ਸੁਣਾਓ। ਬਾਕੀ ਤਾਂ ਸਭ ਤੋਂ ਪਹਿਲਾਂ ਤਾਂ ਸੇਬੂ ਨੂੰ ਵਧਾਈਆਂ, ਸੇਬੂ ਨੇ ਗਾਵਾਂ ਵੀ ਪੰਜ ਕਰ ਲਈਆਂ।
6।
6 ਹੋ ਗਈਆਂ ਆਪਣੇ ਕੋਲੇ, 6 ਗਾਵਾਂ ਹੋ ਗਈਆਂ, ਇੱਕ ਹਾਂ 7 ਹੋ ਗਈਆਂ, 8 ਹੋ ਗਈਆਂ, 9, 3 ਮੱਝਾਂ,
6 ਹੋ ਬੱਚੀ, ਵੱਡੀ ਬੱਚੀ, ਇੱਕ ਛੋਟੀ ਬੱਚੀ, ਇੱਕ ਝੋਟੀ, ਤਿੰਨ ਮੱਝਾਂ ਤੇ 6-7 ਕਟਰੂ ਬਸਰੂ ਹੋ ਗਏ।
12 13 ਆਪਾਂ ਉਹ ਕਰ ਲਏ
18 ਲੱਖ ਹੋ ਗਏ ਸਾਰੇ, 18 ਹੋ ਗਏ।
ਆਪਣੇ ਕੋਲੇ ਬਿਲਕੁਲ। ਬਾਕੀ ਤੈਨੂੰ ਬਹੁਤ ਬਹੁਤ ਵਧਾਈਆਂ ਸੇਬੂ, ਤੇਰੀ ਮਿਹਨਤ ਨੂੰ ਸਲਾਮਾਂ ਵੀਰੇ। ਆਈਂ ਕਹਿੰਦੇ ਹੁੰਦੇ ਇੱਕ ਦਿਨ ਬੰਦੇ ਨੇ ਬਲ ਜਾਣਾ। ਤੇ ਬਾਕੀ ਅੱਜ ਦਿਖਾਉਣੇ ਆ ਤਾਂ ਸੇਬੂ ਕੋਲੇ ਇੱਕ ਤੋਕੜ ਮੱਝ ਹੈ, ਤੋਕੜ ਗੱਭਣ।
ਤੋਕੜ ਗੱਭਣ,
ਕਿੰਨੇ ਮਹੀਨਿਆਂ ਦੀ ਗੱਭਣ ਹੈ ਮੱਝ ਜਿਹੜੀ ਦੇਣੀ ਆਪਾਂ?
ਇਹ 6 ਮਹੀਨੇ ਗੱਭਣ ਆਈ, ਚੈੱਕ ਪਾਸ ਆ, 6 7ਵਾਂ ਮਹੀਨਾ ਲੱਗ ਗਿਆ, 6 ਤੋਂ ਉੱਤੇ ਆ।
ਅੱਛਾ, ਚੈੱਕ ਪਾਸ 6 ਮਹੀਨਿਆਂ ਦੀ ਗੱਭਣ ਹੈ। ਅੱਛਾ, 6 ਤੋਂ ਉੱਤੇ 7ਵਾਂ ਮਹੀਨਾ ਲੱਗ ਗਿਆ, ਵੀ ਕਦੋਂ ਮਰਜ਼ੀ ਚੈੱਕ ਕਰਕੇ ਆਪਦੀ ਲੈ ਜਾਓ।
ਹਾਂ ਹਾਂ, ਲਿਆ ਸਕਦਾ।
ਠੀਕ ਹੈ। ਤੇ ਇਹ ਆਪਾਂ, ਅੱਛਾ ਇਹ ਆਪਾਂ ਦੇਣੀ ਆ ਝੋਟੀ ਹੈ ਨਾ।
ਹਾਂਜੀ,
ਤਾਂ ਇਹਨੂੰ ਸੇਬੂ ਆਪਾਂ ਗੇੜਾ ਵੀ ਦਵਾ ਦਈਏ ਹੈ ਨਾ।
ਦਵਾ ਦਿੰਦੇ ਆ, ਦੇਖ ਲੈ।
ਸੋਹਣੀ ਬਹੁਤ ਹੈ ਯਾਰ, ਬਾਕੀ ਹੱਡ ਹੁੱਡ ਬਹੁਤ ਜ਼ਿਆਦੇ ਆ, ਦੇਖੀ।
ਇਹ ਹਾਂ, ਜਦੋਂ ਭਰ ਗਿਆ ਫਿਰ ਬਹੁਤ ਉਹ ਬਣਨਾ।
ਹਾਂ, ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਨਾ, ਤੇ ਸੇਬੂ ਦੀਆਂ ਆਪ ਖੜੀਆਂ।
ਆਹ ਦੇਖ,
ਉਹ ਵੱਡੀ ਮੱਝ ਦੀ 18-19 ਕਿਲੋ ਦੁੱਧ ਦਿੰਦੀ ਹੈ। ਆਹ ਝੋਟੀ ਦੂਜੇ ਸੂਏ ਸੂਈ ਹੈ, ਇਹ 15 ਕੁ ਦੇ ਕਰੀਬ ਦੁੱਧ ਦਿੰਦੀ ਹੈ। ਹੁਣ ਤਾਂ ਵਾਹਵਾ ਟਾਈਮ ਹੋ ਗਿਆ ਸੂਈ ਨੂੰ।
ਇਹਨੂੰ ਹੋ ਗਏ, ਉਹਨੂੰ ਤਾਂ ਹੋ ਗਏ 3.5 ਮਹੀਨੇ ਪਰ ਲੈਂਦਾ, ਇਹਨੂੰ ਹੋ ਗਏ 2.75 ਮਹੀਨੇ।
ਹਾਂ, 2.75 ਮਹੀਨੇ। ਸੇਬੂ ਇਹਨਾਂ ਤੇ ਟੀਕਾ ਲਗਵਾ ਲਿਆ ਹਜੇ?
ਹੈ ਨਾ, ਤਾਰਾਂ ਦੇਈ ਜਾਂਦੇ ਦੋਨੇ ਹੁਣ।
ਟੀਕਾ ਭਰਵਾ ਲਿਆ? ਤੇ ਫਿਰ ਘੋਲ ਕਾਹਦੀ ਆ?
ਫਿਰ ਮੈਂ ਯਾਰ ਖਰਾ ਬੋਲ ਬੋਲ ਪੈਣ ਵਾਲਾ ਰਿੰਗੇ ਤੋਂ ਭਰਾ ਦਾਂਗੇ।
ਕਮਲੀਆਂ ਗੱਲਾਂ ਕਰਦੇ ਹੁਣ ਆਪਾਂ ਫਾਰਮ ਆਪ ਕਰਦੇ ਆ, ਮੈਸਾਂ ਦਾ ਆਪਾਂ ਬੋਲਣ ਕਿਤੇ ਦੇਖੇ ਨਹੀਂ। ਆਪਾਂ ਤਾਰਾਂ ਤੇ ਟੀਕਾ ਭਰਾਉਣਾ, ਸਿਲੰਡਰ ਆਪਣੇ ਕੋਲੇ ਪਿਆ, ਚੱਕ ਕੇ ਡਾਕਟਰ ਨੂੰ ਸੱਦ ਕੇ ਤੂੰ ਜਿਹੜਾ ਚੰਗਾ ਲੱਗਦਾ ਤੈਨੂੰ ਟੀਕਾ ਭਰਾ ਦੂੰ।
ਕੱਲ ਅੱਜ ਤਾਰਾਂ ਸੀਗੀਆਂ ਮਾੜੀਆਂ ਮੋਟੀਆਂ, ਹੁਣ ਕੱਲ ਨੂੰ ਉਹ ਗਾਂ ਵੀ ਦੇਈ ਜਾਂਦੇ ਤਾਰਾਂ, ਤਿੰਨਾਂ ਦੇ ਇਕੱਠੇ ਦੀ ਭਰਾ ਦਾਂਗੇ ਇਹਨਾਂ ਦੇ।
ਹਾਂ, ਅੱਛਾ, ਉਹ ਵੀ ਦੇਈ ਜਾਂਦੇ। ਠੀਕ ਆ।
ਹਾਂ,
ਤੇ ਬਾਕੀ ਇੱਧਰ ਵੀ ਬਾਈ ਦੇਖੋ, ਉੱਧਰ ਖੜੀਆਂ ਪੰਜ, ਉੱਧਰ ਖੜੀਆਂ।
ਪੰਜ ਉਧਰ ਖੜੀਆਂ, ਕੱਟੇ ਬੱਚੇ ਸਾਰੇ ਬਾਹਰ ਉਧਰ।
ਠੀਕ ਹੈ। ਤੇ ਇੱਧਰ ਖੜੀ ਇੱਕ। ਤੇ ਸੇਬੂ ਲੈ ਖੋਲ ਫਿਰ ਦਿਖਾਈਏ। ਇਹਦਾ ਸੇਬੂ ਜਦੋਂ ਲਿਆਉਣਾ, ਤੈਨੂੰ ਪਤਾ ਤੂੰ ਅੱਗੇ ਵੀ ਚੰਗੀ ਮੱਝ ਹੀ ਕੱਢ ਕੇ ਲਿਆਉਣਾ ਹਨਾ, ਤਾਂ ਜਿਹੜੇ ਬੰਦੇ ਨਾਲ ਤੇਰੀ ਡੈਰੀ 'ਚ ਮਿੱਤਰਤਾ ਹਨਾ, ਤਾਂ ਇਹ ਸੱਜਰ ਨੇ ਕਿੰਨਾ ਦੁੱਧ ਦਿੱਤਾ ਸੀ ਉਹਨਾਂ ਕੋਲੇ
ਦੁੱਧ ਭਾਈ ਉਹ 16 ਕਿਲੋ ਕਹਿੰਦੇ ਜਿਹਦਾ।
ਸੱਜਰ ਦਾ?
ਹਾਂ, ਹੁਣ ਜਿੱਦੇ ਆਪਾਂ ਲਈ ਆ ਇਹ, ਉੱਥੋਂ 9 ਕਿਲੋ ਦੁੱਧ ਚੋ ਕੇ ਲਈ ਸੀਗੀ।
ਹਾਂ ਹਾਂ, 9 ਕਿਲੋ ਉਹਨਾਂ ਦੇ।
ਹਾਂ, 5 ਦਿਨ ਹੋ ਗਏ, 4 ਦਿਨ ਹੋ ਗਏ ਆਪਣੇ ਕੋਲ ਆਈ ਨੂੰ।
ਹਾਂ,
ਉਹਨਾਂ ਘਰੋਂ ਦੋ ਡੰਗ 9 ਕਿਲੋ ਦੁੱਧ ਚੋਇਆ ਸੀ।
ਚੋਇਆ ਵਾ 9 ਕਿਲੋ ਉਹਨਾਂ ਦੇ ਘਰੋਂ।
ਹਾਂ, ਇੱਥੇ ਆ ਕੇ ਨੀਵਾਂ ਕਰ ਗਈ ਥੋੜਾ ਜਿਹਾ।
ਆਓ ਫਿਰ ਨਵੇਂ ਥਾਂ ਤੇ ਆ ਕੇ ਤੋਕੜ ਪਸ਼ੂ ਉਹ ਕਰ ਜਾਂਦਾ, ਕਰ ਜਾਂਦਾ, ਫਿਰ ਇੱਕ ਐ ਨਾ ਅਗਲਾ ਕੁੱਟਰੂ ਕੁੱਟਰੂ ਤੋੜ ਲੈਂਦਾ ਸੇਬੂ।
ਉਹਨਾਂ ਨੇ ਉਹ ਰੱਖ ਲਿਆ ਭੈਣ ਦਾ ਕੱਟਾ ਜਿਹਾ।
ਦੇਖ, ਅੱਛਾ ਕੱਟਾ ਨਾ ਉੱਥੇ ਰੱਖ ਲਿਆ। ਇਹਦੇ ਆਰਡਰ ਊਡਰ ਦੀ ਵੀ ਬਹੁਤ ਸੋਹਣੀ।
ਉਹਨਾਂ ਨੇ ਗੱਲ ਮੈਂ ਲਈ ਸੀ ਸਰਸੇ ਤੋਂ।
ਹੂੰ, ਅੱਛਾ, ਉਹਨਾਂ ਨੇ ਸਰਸੇ ਤੋਂ ਲਿਆਂਦੀ ਸੀ।
ਹਾਂ,
ਬਾਕੀ ਥਾਂ ਥੁਣ ਵੀ ਬਹੁਤ ਸੋਹਣਾ ਲੱਗਿਆ ਵਾ ਹਨਾ।
ਚਵਾਈ ਚਵਾਈ ਪੂਰੀ ਓਕੇ ਆ, ਬੰਬ ਵਰਗੀ ਆ।
ਚਵਾਈ ਸੇਬੂ ਕਹਿੰਦਾ ਵੀ ਬੰਬ ਵਰਗੀ ਚਵਾਈ ਆ ਭਾਈ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਤਾਂ ਸੇਬੂ, ਤੇਰੇ ਵਾਲਾ ਨੰਬਰ ਬੋਲੀ।
ਮੇਰਾ ਨੰਬਰ ਹੈਗਾ 94639
94639 34248।
34248। ਹਾਂ, 94 ਤੀਆ 9 39।
ਇਹ ਹਾਂ, 94639 34248, ਇਹ ਹੈਗਾ ਜੀ ਸੇਬੂ ਦਾ ਮੋਬਾਈਲ ਨੰਬਰ।
34248।
ਤਾਂ ਤੁਸੀਂ ਫੋਨ ਉਹੀ ਲਾਇਓ ਵੀਰ ਬਣ ਕੇ। ਤੇ ਜਿਹਨੇ ਤੋਕੜ ਗੱਭਣ ਮੱਝ ਲੈਣੀ ਹੈ, 6 ਮਹੀਨਿਆਂ ਤੋਂ ਉੱਤੇ ਆ, 7ਵਾਂ ਮਹੀਨਾ ਲੱਗਿਆ ਵਾ ਜੀ। ਦੁੱਧ ਉੱਥੋਂ 9 ਕਿਲੋ ਲਿਆਂਦੀ ਆ ਤੇ 5 ਕੁ ਦਿਨ ਹੋ ਗਏ ਆਈ ਨੂੰ, ਤੇ ਬਾਕੀ ਉਹਨਾਂ ਨੇ ਕੱਟਰੂ ਉੱਥੇ ਰੱਖ ਲਿਆ ਥੋੜਾ ਜਿਹਾ, ਚੱਲ ਇੱਥੇ ਆ ਕੇ ਮਾੜਾ ਮੋਟਾ ਕੀਤਾਗਾ।
ਹੁਣ ਇੱਥੇ ਆਪਣੇ ਕੋਲੇ 5 ਕਿਲੋ ਦੁੱਧ ਆਇਆ। 5 ਕਿਲੋ ਦੁੱਧ ਹੁਣ ਵੀ ਹੈਗਾ।
ਹਾਂ, ਹੁਣ 5 ਕਿਲੋ ਦੁੱਧ ਆਪਣੇ।
ਹਾਂ।
ਆਓ ਵੀ ਜੇ ਸੈੱਟ ਹੋ ਗਈ ਤਾਂ ਦੁੱਧ ਦੁਬਾਰੇ ਵੀ ਲੀਟਰ ਵੱਧ ਵੀ ਸਕਦੀ ਹੈ, ਤੇ ਨਹੀਂ ਹੁਣ ਛੱਡਣ ਵਾਲੀ ਹੋ ਗਈ, ਆਹ ਮਹੀਨਾ ਚੋ ਕੇ ਛੱਡਣ ਵਾਲੀ ਕੰਮ ਹੋ ਗਿਆ ਹਨਾ।
ਹਾਂ
ਤਾਂ ਫਿਰ ਵੀ ਮੱਝ ਬਹੁਤ ਵਧੀਆ ਬਾਈ, ਜਿਵੇਂ 6 ਮਹੀਨੇ ਤੋਂ ਗੱਭਣ ਹੈ ਤੇ 7ਵਾਂ ਮਹੀਨਾ ਤੇ ਸਵਾ ਛੇ ਮਹੀਨੇ, 6.5 ਮਹੀਨੇ ਹੋ ਗਏ, ਜਿਵੇਂ ਸੇਬੂ ਨੇ ਦੱਸਿਆ ਵੀ 6 ਮਹੀਨੇ ਤੋਂ ਉੱਤੇ ਆ।
ਹਾਂ, 6 ਤੋਂ ਉੱਤੇ ਆ।
ਹਾਂ, ਤੇ 6.5 ਦੀ ਵੀ ਹੋ ਸਕਦੀ ਹੈ ਵੀ 15-20 ਦਿਨਾਂ ਨੂੰ ਤਾਂ ਡਰਾਈ ਹੋਣ ਲੱਗ ਜੂ ਮੱਝ। ਤਾਂ 5 ਕਿਲੋ ਦੁੱਧ ਹੁਣ ਵੀ ਹੈਗਾ ਜੀ। ਤਾਂ ਕਰੋ ਚੈੱਕ, ਬਾਕੀ ਬਹੁਤ ਸੋਹਣੀ ਝੋਟੀ ਹੈ।
ਦੁੱਧ 15 ਕਿਲੋ ਦੀ ਗਾਰੰਟੀ ਹੈ ਸੱਜਰ ਦੀ।
ਸੱਜਰ ਦੀ 15 ਕਿਲੋ ਦੀ ਤਸੱਲੀ ਹੈ।
15 ਦੀ ਆਪਾਂ ਦਿੰਨੇ ਆ, ਉਸ ਤੋਂ ਵੱਧ ਅਗਲਾ ਜਿੰਨਾ ਮਰਜ਼ੀ ਲੈ ਲੇ।
ਬਿਲਕੁਲ ਬਿਲਕੁਲ। ਬਾਕੀ ਮੱਝ ਵੀ ਸੋਹਣੀ ਹੈ ਬਾਈ, ਹੱਡ ਹੁੱਡ ਸੋਹਣਾ।